ਤਾਂ ਜਿਨ੍ਹਾਂ ਦੇ ਅੱਜ ਮਾਂ ਪਿਓ ਰਾਜੀ ਆ ਨਾ ਭਾਈ, ਕਿਉਂਕਿ ਇਹ ਦੇਣ ਨੂੰ ਲੈਣ ਹੈ। ਜੇ ਇੱਕ ਮਾਂ ਆਪਦੇ ਬੱਚੇ ਨੂੰ ਪਾਲਦੀ ਆ ਨਾ, ਉਹ ਸਵਾਰਥੀ ਹੁੰਦੀ ਆ ਤਾਂ ਪਾਲਦੀ ਆ। ਜੇ ਉਹਨੂੰ ਸਵਾਰਥ ਆ ਉਹਦੇ ਤਾਈਂ, ਕਿਵੇਂ ਸਵਾਰਥ ਹੈ ਵੀ ਵੱਡਾ ਹੋ ਕੇ ਮੇਰੀ ਇਹ ਮਦਦ ਕਰੂਗਾ, ਮੇਰਾ ਸਹਾਰਾ ਬਣੂਗਾ ਬੁਢਾਪੇ ਦਾ। ਤੇ ਕਹਿੰਦੇ ਪੰਛੀਆਂ ਨੂੰ ਕੋਈ ਸਵਾਰਥ ਨਹੀਂ ਹੁੰਦਾ, ਜਾਨਵਰਾਂ ਨੂੰ ਕੋਈ ਸਵਾਰਥ ਨਹੀਂ ਹੁੰਦਾ ਵੀ ਇਹ ਸਾਨੂੰ ਵੱਡਾ ਹੋ ਕੇ ਸਾਡੀ ਦੇਖ ਰੇਖ ਕਰੂਗਾ। ਇਨਸਾਨ ਨੂੰ ਸਵਾਰਥਾਂ ਨਾਲ ਹੀ ਘਿਰਿਆ ਪਿਆ, ਇਹ ਸਵਾਰਥੀ ਹੈ, ਇਹਨੂੰ ਜਿੱਥੇ ਵੀ ਦੇਖੋ ਸਵਾਰਥ। ਕਈ ਤਾਂ ਹੁਣ ਅੱਜ ਭੰਡਾਰਾ ਸੀ ਬਾਬੇ ਜੀ ਦਾ, ਕਈਆਂ ਨੂੰ ਤਾਂ ਅੰਨ ਪਾਣੀ ਦਾ ਸਵਾਰਥੀ ਹੋ ਗਿਆ ਵੀ ਅੱਜ ਘਰੇ ਨਹੀਂ ਬਣਾਉਂਦੇ, ਉੱਥੇ ਮੰਦਰ 'ਚ ਛਕਾਂਗੇ ਜਾ ਕੇ। ਸਚਾਈ, ਕੋਈ ਧੀ ਲੈਣ ਆਉਂਦਾ, ਕੋਈ ਪੁੱਤ ਲੈਣ ਆਉਂਦਾ ਹੈ, ਕਿਸੇ ਨੂੰ ਮਾਇਆ ਦੀ ਲੋੜ ਹੈ। ਕਈਆਂ ਨੂੰ ਮੇਰੇ ਵਰਗਿਆਂ ਨੂੰ ਐ ਹੁੰਦੀ ਆ ਵੀ ਆਪਾਂ ਵਹਿਬਤ ਹੀ ਕਰਾਂਗੇ, ਅੱਜ ਬਾਬੇ ਦੇ ਮੇਲੇ 'ਚ ਇਕੱਠ ਬੱਠ ਹੈਗਾ, ਉੱਥੇ ਐ ਰੰਗਲ ਮੰਗਲ ਜਚਾਵਾਂਗੇ। ਹੈ ਇਹ ਗੱਲ ਅੱਜ ਦੇ ਕਲਯੁਗ ਦੇ ਵਿੱਚ ਚੱਲ ਰਹੀ ਹੈ। ਤੇ ਸਤਿਗੁਰ ਕਹਿੰਦੇ ਬਚੂਗਾ ਉਹ ਜਿਹੜਾ ਇਹਦੀ ਕਿੱਲੀ ਦੇ ਨਾਲ ਲੱਗਿਆ ਰਹੂਗਾ, ਇਹਦੇ ਬਚਨਾਂ ਨੂੰ ਸਮਝੂਗਾ। ਬਾਬਾ ਰਾਮਦੇਵ ਜੀ ਕਹਿੰਦੇ ਆ, ਦੁਰਵਤ ਕਹੇ ਮਨ ਦੂਰ ਬਤਾਵੈ, ਭੁਗਤੇਗਾ ਕਸ਼ਟ ਘਨੇਰੋ, ਹਰਜੀ ਮੈਂ ਨੇੜੇ ਸੋ ਨੇੜੋ। ਹੇ ਹਰਜੀ, ਉਹ ਜਿਹੜੇ ਰਾਮਦੇਵ ਨੂੰ ਦੁਨੀਆ ਪਿੰਡ ਪਿੰਡ ਭਾਲਦੀ ਫਿਰਦੀ ਆ ਨਾ, ਬਾਹਰ ਜਾਂਦੀ ਹੈ ਭਾਲਣ ਆਉਂਦੀ, ਰਨੇਚੇ ਰਹਿੰਦਾ ਨਹੀਂ। ਸਰਬ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਸਾਰੇ। ਕਹਿੰਦਾ ਜਿਹੜਾ ਸਾਰਿਆਂ ਦੇ ਨਾਲ ਹਰ ਸਮੇਂ ਮੌਜੂਦ ਰਹਿੰਦਾ, ਉਹ ਕਿਵੇਂ ਪਾਸੇ ਹੋ ਸਕਦਾ ਤੁਹਾਤੋਂ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਦੀ ਪੀੜ ਪਛਾਣਤ। ਤਾਂ ਭਲੇ ਬੁਰਿਆਂ ਦੀ ਸਭ ਇਹਨਾਂ ਨੂੰ ਪਹਿਚਾਣ ਹੈ। ਤਾਂ ਇੱਕ ਮਾਂ ਐਸਾ ਰੁਤਬਾ ਹੁੰਦਾ ਹੈ ਉਹ ਜਿਹੜਾ ਸੰਸਾਰ ਦੇ ਉੱਤੇ ਦੂਜੀ ਵਾਰ ਕਦੇ ਨਹੀਂ ਮਿਲਦਾ ਇਨਸਾਨ ਨੂੰ। ਉਹ ਜਦੋਂ ਹੁੰਦੀ ਹੈ ਮਾਂ ਉਦੋਂ ਉਹਦੀ ਕਦਰ ਨਹੀਂ ਪਾਉਂਦਾ, ਤੇ ਜਦੋਂ ਚਲੀ ਜਾਂਦੀ ਹੈ ਨਾ ਸੰਸਾਰ ਤੋਂ ਫਿਰ ਭੁੱਬਾਂ ਮਾਰ ਮਾਰ ਰੋਂਦਾ। ਤਾਂ ਮਾਂ ਦੀ ਬਾਬਤ ਕੀ ਲਿਖਿਆ ਹੈ? ਪੰਜ ਚਾਰ ਕੜੀਆਂ ਪ੍ਰੇਮ ਭਾਵ ਦੇ ਨਾਲ ਸਰਵਣ ਕਰਨਾ। ਕੀ ਲਿਖਿਆ ਕਿਸੇ ਲਿਖਣ ਵਾਲੇ ਨੇ? ਧੰਨ ਨੀ ਮਾਏ ਮੇਰੀਏ, ਧੰਨ ਨੀ ਮਾਏ ਮੇਰੀਏ, ਨੀ ਧੰਨ ਤੇਰਾ ਉਪਕਾਰ। ਕਈ ਜਨਮਾਂ ਤੱਕ ਨਹੀਂ ਦੇ ਸਕਦੇ ਮਾਂ ਕੀਤੇ ਜੋ ਉਪਕਾਰ।
ਤਾਂ ਮਾਂ ਦਾ ਦੇਣ ਇੱਥੇ ਕੌਣ ਦੇ ਸਕਦਾ ਭਲਾ? ਉਹ ਜਿਹਨੇ ਨੌਂ ਮਹੀਨੇ ਕੁੱਖ ਦੇ ਵਿੱਚ ਰੱਖਿਆ, ਅੱਜ ਉਹਨਾਂ ਨੂੰ ਧੱਕੇ ਪੈਂਦੇ ਆ। ਇਹ ਕਲਯੁਗ ਦੀ ਨਿਸ਼ਾਨੀ ਨਹੀਂ ਤਾਂ ਹੋਰ ਕੀ ਹੈ? ਕਹਿੰਦੇ ਗਊਆਂ ਗੰਦ ਖਾਣਗੀਆਂ, ਉਹ ਖਾ ਰਹੀਆਂ ਅੱਜ ਦੇ ਸਮੇਂ ਦੇ ਵਿੱਚ ਗਊਆਂ। ਉਹ ਜਿਨ੍ਹਾਂ ਨੂੰ ਕਹਿੰਦੇ ਸੀ ਨਾ ਗਊ ਮਾਤਾ, ਉਹ ਗੰਦ ਖਾਂਦੀ ਹੈ। ਤੇ ਕਿਵੇਂ ਫਿਰ ਅੱਜ ਸਮਾਜ ਦੇ ਵਿੱਚ ਉਹ ਕੁਰੀਤੀ ਨੂੰ ਬਦਲਿਆ ਜਾ ਸਕਦਾ ਹੈ? ਜੋ ਪਰਮਾਤਮਾ ਦੀ ਬਾਣੀ ਦੇ ਨਾਲ ਜੁੜਾਂਗੇ, ਉਹ ਫਕਰਾਂ ਦੇ ਨਾਲ ਜੁੜਾਂਗੇ ਜਿਹੜੇ ਸਿੱਧੇ ਰਸਤੇ ਪਾਉਂਦੇ ਆ, ਫਿਰ ਇਹ ਥੋੜਾ ਬਹੁਤਾ ਵਜਨ ਲੈ ਸਕਦਾ, ਤੇ ਨਹੀਂ ਤਾਂ ਸਾਰੀ ਪ੍ਰਿਥਵੀ ਦੇ ਉੱਤੇ ਵਜਨ ਆਉਣਾ ਹੀ ਹੈ। ਤਾਂ ਮਾਂ ਕੀ ਲਿਖਿਆ? ਮਾਵਾਂ ਤਾਂ ਮਾਵਾਂ ਹੁੰਦੀਆਂ, ਮਾਵਾਂ ਨਾਲ ਛਾਵਾਂ ਹੁੰਦੀਆਂ। ਮਾਵਾਂ ਤਾਂ ਮਾਵਾਂ ਹੁੰਦੀਆਂ, ਮਾਵਾਂ ਨਾਲ ਛਾਵਾਂ ਹੁੰਦੀਆਂ। ਮਾਵਾਂ ਤਾਂ ਮਾਵਾਂ ਹੁੰਦੀਆਂ, ਮਾਵਾਂ ਨਾਲ ਛਾਵਾਂ ਹੁੰਦੀਆਂ। ਮੰਨਦਾ ਨੀ ਕਾਸ ਤੋਂ ਜਹਾਨ ਨੀ ਮਾਂ ਚਿੱਤ ਨਾ ਲੱਗਦਾ, ਸੁੰਨਾ ਸੁੰਨਾ ਲੱਗਦਾ ਜਹਾਨ ਨੀ ਮਾਂ ਚਿੱਤ ਨਾ ਲੱਗਦਾ, ਸੁੰਨਾ ਸੁੰਨਾ ਲੱਗਦਾ ਜਹਾਨ ਅਮੜੀਏ ਚਿੱਤ ਨਾ ਲੱਗਦਾ, ਸੁੰਨਾ ਸੁੰਨਾ ਲੱਗਦਾ ਜਹਾਨ। ਤੇਰੇ ਬਿਨ ਕੌਣ ਨੀ ਮਾਏ ਬੁੱਕਲ ਵਿੱਚ ਪਾਊਗਾ? ਆ ਦੇ ਕੇ ਫਿਰ ਲੋਰੀਆਂ ਸਾਨੂੰ ਕੌਣ ਸੰਭਾਊਗਾ? ਆ ਤੇਰੇ ਬਿਨ ਕੌਣ ਨੀ ਮਾਏ ਬੁੱਕਲ ਵਿੱਚ ਪਾਊਗਾ?
ਦੇ ਕੇ ਫਿਰ ਲੋਰੀਆਂ ਸਾਨੂੰ ਕੌਣ ਸਮਾਊਗਾ? ਮਾਵਾਂ ਨਾਲ ਵੱਧਦਾ ਹੈ ਮਾਨ ਨੀ ਮਾਂ ਚਿੱਤ ਨਾ ਲੱਗਦਾ, ਸੁੰਨਾ ਸੁੰਨਾ ਲੱਗਦਾ ਜਹਾਨ ਨੀ ਮਾਂ ਚਿੱਤ ਨਾ ਲੱਗਦਾ, ਸੁੰਨਾ ਸੁੰਨਾ ਲੱਗਦਾ ਜਹਾਨ। ਕਹਿੰਦੇ ਜੇ ਧੀ ਪੁੱਤ, ਉਹ ਚਾਹੇ ਧੀ ਹੋਵੇ ਚਾਹੇ ਪੁੱਤ ਹੋਵੇ, ਮਾਂ ਨੂੰ ਇੱਕੋ ਜਿਹੇ ਲੱਗਦੇ ਆ। ਓਏ ਆਪ ਗਾਲਾਂ ਲੈ ਲੈਂਦੀ, ਆਪਣੇ ਬੱਚਿਆਂ ਨੂੰ ਕੁਝ ਨਹੀਂ ਕਹਿਣ ਦਿੰਦੀ, ਐਸੀ ਮਮਤਾ। ਤਾਂ ਕੀ ਲਿਖਿਆ ਹੈ? ਹਾਂ, ਬਾਪੂ ਦੀਆਂ ਗਾਲਾਂ ਮਾਏ ਆਪਣੇ ਸਿਰ ਲੈ ਲਈਆਂ, ਹਾਂ ਸਾਨੂੰ ਤੂੰ ਆਪ ਬਚਾਵੇਂ, ਝਿੜਕਾਂ ਸਭ ਸਹਿ ਲਈਆਂ। ਹਾਂ ਬਾਪੂ ਦੀਆਂ ਗਾਲਾਂ ਮਾਏ ਆਪਣੇ ਸਿਰ ਲੈ ਲਈਆਂ, ਸਾਨੂੰ ਤੂੰ ਆਪ ਬਚਾਵੇਂ, ਝਿੜਕਾਂ ਸਭ ਸਹਿ ਲਈਆਂ। ਕਰਦੀ ਨਾ ਕਦੇ ਵੀ ਗਮਾਨ ਨੀ ਮਾਂ ਚਿੱਤ ਨਾ ਲੱਗਦਾ, ਸੁੰਨਾ ਸੁੰਨਾ ਲੱਗਦਾ ਜਹਾਨ ਨੀ ਮਾਂ ਚਿੱਤ ਨਾ ਲੱਗਦਾ, ਸੁੰਨਾ ਸੁੰਨਾ ਲੱਗਦਾ ਜਹਾਨ। ਲੱਖ ਹੋਵਣ ਚਾਚੀ ਹੁੰਦੀਆਂ, ਕੋੜ ਦੀਆਂ ਛਾਂ। ਹਾਂ, ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਤਾਂ ਮਾਵਾਂ ਹੁੰਦੀਆਂ। ਲੱਖਾਂ ਹੁਣ ਮਲੇ ਕਰੀਰਾਂ, ਬੋਹੜ ਦੀਆਂ ਛਾਵਾਂ ਹੁੰਦੀਆਂ। ਕਰਦੀ ਨਾ ਲੱਗਦਾ, ਸੁੰਨਾ ਸੁੰਨਾ ਲੱਗਦਾ ਜੋ। ਦੱਸ ਦੇ ਨੀ ਮਾਏ ਕਾਤੋਂ ਸਾਥੋਂ ਤੂੰ ਪਾ ਗਈ। ਆ ਬੈਠਾ ਤੇਰਾ ਪ੍ਰੀਤ ਉਡੀਕੇ, ਮਾਇਆ ਕੇ ਪਾਜਾ ਪੂਰੀ। ਦੱਸ ਦੇ ਨੀ ਮਾਏ ਕਾਤੋਂ ਸਾਥੋਂ ਤੂੰ ਪਾ ਗਈ ਦੂਰੀ। ਬੈਠਾ ਤੇਰਾ ਪ੍ਰੀਤ ਉਡੀਕੇ, ਮਾਇਆ ਕੇ ਪਾਜਾ ਪੂਰੀ। ਤੇਰੇ ਨਾਲ ਵਿੱਚ ਸੀਗੀ ਜਾਨ ਨੀ ਮਾਂ ਚਿੱਤ ਨਾ ਲੱਗਦਾ, ਸੁੰਨਾ ਸੁੰਨਾ ਲੱਗਦਾ ਜਹਾਨ ਨੀ ਮਾਂ ਚਿੱਤ ਨਾ ਲੱਗਦਾ, ਸੁੰਨਾ ਸੁੰਨਾ ਲੱਗਦਾ ਜਹਾਨ, ਅਮੜੀਏ ਚਿੱਤ ਨਾ ਲੱਗਦਾ, ਸੁੰਨਾ ਸੁੰਨਾ ਲੱਗਦਾ ਜਹਾਨ ਨੀ ਮਾਂ ਚਿੱਤ ਨਾ ਲੱਗਦਾ, ਸੁੰਨਾ ਸੁੰਨਾ ਲੱਗਦਾ ਜਹਾਨ। ਤਾਂ ਅੱਜ ਕੈਸਾ ਸਮਾਂ ਚੱਲ ਰਿਹਾ ਹੈ।